ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੈਣ ਕਾ ਤੋ ਆਓ ਹਮਾਰੇ ਪਾਸ। ਜਿਹੜਾ ਜਿਹੜਾ ਮਰਨਾ ਹੈ, ਇਹ ਮਰਨਾ ਭਾਵੇਂ ਅਟਲ ਸੱਚਾਈ ਹੈ ਕਿ ਹਰ ਇੱਕ ਬੰਦੇ ਨੇ ਮਰ ਜਾਣਾ ਹੈ, ਪਰ ਕਈ ਵਾਰੀ ਐਸਾ ਹੁੰਦਾ ਕਿ ਗਲਤ ਤਾਰਾਂ ਵੀ ਜੁੜ ਜਾਂਦੀਆਂ। ਜਿਹੜਾ ਮਰਨਾ ਹੈ, ਆਪਣੀ ਉਮਰ ਜਿਹੜੀ ਹੈ ਸੌ ਸਾਲ, ਕਲਯੁਗ ਦੇ ਵਿੱਚ ਸੌ ਸਾਲ ਹੈ, ਸੌ ਸਾਲ, ਪਚਾਨਵੇਂ ਸਾਲ ਦੀ ਉਮਰ ਜਿਹੜੀ ਹੈ। ਕਈ ਜਿਹੜੇ ਹੈਗੇ ਆ ਪੰਜਾਹ ਸਾਲ 'ਚ ਮਰੀ ਜਾਂਦੇ ਆ, ਸੱਠ ਸਾਲ 'ਚ ਮਰ ਰਹੇ ਆ, ਪੈਂਹਠ ਸਾਲ 'ਚ ਮਰ ਰਹੇ ਆ। ਤੇ ਉਹਦੇ ਮੁਤਾਬਿਕ ਜਿਹੜਾ ਆਯੁਰਵੈਦਿਕ ਆ, ਆਯੁਰਵੈਦਿਕ ਦੇ ਵਿੱਚ ਜਿਹੜੇ ਜੋਗੀ ਪਿਛਲੇ ਸਮਿਆਂ ਤੋਂ ਜਿਹੜਾ ਯੋਗ ਕਰਦੇ ਆ ਰਹੇ ਆ ਜਾਂ ਉਹ ਦੱਸਦੇ ਨੇ, ਜਿਹੜਾ ਖਾਣ ਪੈਣ ਆ ਉਹ ਥੋੜ੍ਹਾ ਜਿਹਾ ਤੁਸੀਂ ਠੀਕ ਕਰੋ। ਖਾਣ ਪੈਣ ਜਿਵੇਂ ਕਿ ਆਪਾਂ ਜਿਵੇਂ ਰੋਟੀ ਖਾਂਦੇ ਆ, ਰੋਟੀ ਖਾਣ ਤੋਂ ਬਾਅਦ ਜਿਹੜਾ ਪਾਣੀ ਆ, ਇੱਕ ਘੰਟਾ ਮਗਰੋਂ ਪਾਣੀ ਪੀਣਾ ਆਪਾਂ, ਰੋਟੀ ਦੇ ਨਾਲ ਪਾਣੀ ਨਹੀਂ ਪੀਣਾ, ਕਿਉਂਕਿ ਜਿਹੜੀ ਆਪਣੀ ਰੋਟੀ ਜਿਹੜੀ ਅੰਦਰ ਜਾਂਦੀ ਆ, ਇਹ ਗਰਮ ਰੋਟੀ ਹੁੰਦੀ ਹੈ ਤੇ ਗਰਮ ਰੋਟੀ ਹੋਣ ਕਰਕੇ ਅੰਦਰ ਜਿਹੜੀ ਅਗਨ ਹੈ, ਜਿਹੜਾ ਸਾਡਾ ਮਿਹਦਾ ਹੈ, ਮਿਹਦੇ ਨੇ ਗਰਮ ਚੀਜ਼ ਨੂੰ ਹਜਮ ਕਰਨਾ। ਜਦੋਂ ਆਪਾਂ ਉੱਤੇ ਗਰਮ ਪਾਣੀ, ਠੰਡਾ ਪਾਣੀ ਜਦੋਂ ਪਾ ਦਿੰਦੇ ਆ, ਉਹ ਜਿਹੜੀ ਅਗਨ ਹੈ ਉਹ ਮੱਧਮ ਹੋ ਜਾਂਦੀ ਹੈ। ਜਿੱਥੇ ਭੋਜਨ ਨੇ ਹਜਮ ਹੋਣਾ ਹੈ, ਉੱਥੇ ਫਿਰ ਉਹ ਸੜਨ ਲੱਗ ਪੈਂਦਾ। ਇਹਦੇ ਨਾਲ ਆਪਣੇ ਤੇਜ਼ਾਬ ਬਣਦਾ, ਇਹਦੇ ਨਾਲ ਹੀ ਆਪਣੇ ਹੱਡ ਪੈਰ ਜੁੜਦੇ ਆ, ਇਹਦੇ ਨਾਲ ਹੀ ਆਪਣੇ ਜਿਹੜੇ ਗੋਡੇ ਦੁਖਦੇ ਆ, ਇਹਦੇ ਨਾਲ ਹੀ ਇਹ ਨੁਕਸਾਨ ਕਰਦਾ। ਇਸ ਕਰਕੇ ਜਿੰਨਾ ਵੀ ਹੋਵੇ, ਜਦੋਂ ਵੀ ਰੋਟੀ ਖਾਣੀ ਹੈ, ਰੋਟੀ ਤੋਂ ਬਾਅਦ ਇੱਕ ਘੰਟਾ ਬਾਅਦ ਤੁਸੀਂ ਪਾਣੀ ਪੀਣਾ। ਉਹਦੇ ਨਾਲ ਤੁਸੀਂ ਤੁਸੀਂ ਵੇਖੋਗੇ ਤੁਹਾਡਾ ਹਾਜ਼ਮਾ ਠੀਕ ਹੋਵੇਗਾ। ਤੇ ਦੂਜੀ ਗੱਲ ਜਿਹੜੀ ਹੈ ਕਿ ਜਿਵੇਂ ਆਪਾਂ ਰਾਤ ਨੂੰ ਆਰਾਮ ਕਰਦੇ ਹਾਂ, ਆਪਾਂ ਕਹਿ ਦਿੰਦੇ ਵੀ ਨੀਂਦ ਆ ਰਹੀ ਹੈ, ਆਰਾਮ ਕਰਨਾ। ਜਿਵੇਂ ਆਪਾਂ ਆਰਾਮ ਕਰਦੇ ਹਾਂ, ਇਸੇ ਤਰ੍ਹਾਂ ਸਾਡਾ ਪੇਟ ਜਿਹੜਾ ਇਹ ਵੀ ਆਰਾਮ ਚਾਹੁੰਦਾ ਹੈ ਕਿ ਮੈਂ ਵੀ ਆਰਾਮ ਕਰਾਂ। ਤੇ ਆਪਾਂ ਕੀ ਕਰਦੇ ਹਾਂ, ਰਾਤ ਨੂੰ ਅੱਠ ਵਜੇ, ਨੌਂ ਵਜੇ, ਦਸ ਵਜੇ ਰੋਟੀਆਂ ਖਾ ਲੈਂਦੇ ਹਾਂ, ਦੋ ਦੋ ਤਿੰਨ ਤਿੰਨ ਰੋਟੀਆਂ ਖਾ ਲਈਆਂ, ਉੱਤੇ ਮਿੱਠਾ, ਖੀਰ, ਕੜਾਹ ਕੁਛ ਹੋਇਆ ਉਹ ਖਾ ਲਿਆ, ਕੁਛ ਫਰੂਟ ਆ ਗਿਆ, ਕੁਛ ਜੂਸ ਆ ਗਿਆ, ਰਾਤ ਨੂੰ ਐਨ ਢਿੱਡ ਭਰ ਲੈਂਦੇ ਹਾਂ। ਤੇ ਇਸ ਕਰਕੇ ਫਿਰ ਸਵੇਰ ਨੂੰ ਇਹ ਕਈਆਂ ਦੇ ਰਾਤ ਨੂੰ ਢਿੱਡ ਦੁਖਣ ਲੱਗ ਪੈਂਦਾ, ਦਰਦ ਪੈਦਾ ਹੋ ਜਾਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਕਈ ਬਿਮਾਰੀਆਂ ਬਣਦੀਆਂ। ਆਯੁਰਵੈਦਿਕ ਅਨੁਸਾਰ ਜਿਹੜਾ ਹੈ, ਤੁਸੀਂ ਛੇ ਵਜੇ ਤੋਂ ਪਹਿਲਾਂ ਪਹਿਲਾਂ ਛੇ ਵਜੇ ਤੱਕ ਰੋਟੀ ਖਾ ਲਓ। ਰੋਟੀ ਖਾਣ ਤੋਂ ਬਾਅਦ ਰਾਤ ਨੂੰ ਤੁਸੀਂ ਜਦੋਂ ਵੀ ਪੈਣਾ, ਘੱਟੋ ਘੱਟ ਦੋ ਤਿੰਨ ਘੰਟੇ ਪਹਿਲਾਂ ਤੁਹਾਡਾ ਰੋਟੀ ਦਾ ਜਿਹੜਾ ਹੈ ਰੋਟੀ ਉਹ ਖਾਧੀ ਹੋਈ ਹੋਣੀ ਚਾਹੀਦੀ ਹੈ। ਇਸ ਕਰਕੇ ਜਿਹੜਾ ਖਾਣ ਪੈਣ ਆ ਇਹ ਸਾਡਾ ਠੀਕ ਹੋਵੇ ਨਾ, ਤੇ ਸਾਡੇ ਜਿਹੜੇ ਜਿਹੜੇ ਦੁੱਖ ਆ, ਇਹ ਹੁਣ ਜਿੰਨੇ ਵੀ ਤੁਸੀਂ ਵੇਖ ਲਓ ਪਸ਼ੂ ਹੈ।